ਵੀ ਇਸ ਗੱਲ ਦਾ ਧਿਆਨ ਰੱਖ ਲੈਣਾ ਚਾਹੀਦਾ ਹੈ, ਜੇ ਕਿਸਾਨ ਨਹੀਂ ਬਚੇਗਾ ਤਾਂ ਬਚਣਗੇ ਉਹ ਵੀ ਨਹੀਂ। ਛੋਟੀਆਂ ਦੁਕਾਨਾਂ ਵਾਲੇ ਜਿਹੜੇ ਨੇ ਉਹ ਵੀਰ ਕਦੇ ਵੀ ਸ਼ਾਪਿੰਗ ਮਾਲ ਨਹੀਂ ਬਣਾ ਸਕਣਗੇ। ਕਿਹਦੇ ਬਣਨੇ ਨੇ? ਅੰਬਾਨੀ ਅਡਾਨੀ ਦੇ ਬਣਨੇ ਨੇ। ਅੱਜ ਆਪਾਂ ਦੇਖਦੇ ਹਾਂ ਸਾਰੇ ਪਿੰਡਾਂ 'ਚ ਕਿਸਾਨਾਂ ਦੇ ਕੋਲ 30-40 ਹਾਰਸ ਪਾਵਰ ਦੇ, 50-60 ਪਾਵਰ ਦੇ ਹਾਰਸ ਪਾਵਰ ਦੇ ਟਰੈਕਟਰ ਨੇ। ਉਹਨਾਂ ਦੀ ਰਿਪੇਅਰ ਕਰਾਉਣ ਵਾਲੇ ਜਿਹੜੇ ਮਿਸਤਰੀ ਨੇ, ਉਹ ਮਿਸਤਰੀ ਵੀ ਸੋਚ ਲੈਣ, ਜੇ ਕਿਸਾਨ ਨਹੀਂ ਹੋਏਗਾ ਤਾਂ ਇਹ ਟਰੈਕਟਰ ਨਹੀਂ ਹੋਣਗੇ, ਕਿਉਂਕਿ ਕਾਰਪੋਰੇਟਾਂ ਨੇ ਸਾਡੇ ਵਾਂਗੂ ਕਿੱਲੇ ਜਾਂਦੇ ਕਿੱਲੇ ਦੀ ਹਲਾਈ ਨਹੀਂ ਵਗਲਣੀ। ਮੈਂ ਦੇਖ ਕੇ ਆਇਆ ਖੁਦ ਆਸਟ੍ਰੇਲੀਆ ਦੇ ਵਿੱਚ, ਜਿੱਥੇ ਕਿਤੇ ਖੇਤੀ ਹੁੰਦੀ ਹੈ ਨਜ਼ਰ ਤੱਕ ਉਹੀ ਟੱਕ ਹੁੰਦੇ ਜਿੱਥੇ ਤੱਕ ਸਾਡੀ ਨਜ਼ਰ ਜਾਂਦੀ ਹੈ। ਹਜ਼ਾਰਾਂ ਕਿੱਲਿਆਂ ਦੇ ਪਲਾਟ ਨੇ ਤੇ ਉੱਥੇ ਟਰੈਕਟਰ ਕਿੱਡੇ ਕਿੱਡੇ ਨੇ, 300-300, 350-300 ਹਾਰਸ ਪਾਵਰ ਦੇ। ਮੈਂ ਖੁਦ ਇੱਕ ਖੇਤ ਦੇ ਵਿੱਚ ਇੱਕ ਰੋਟਾਵੇਟਰ ਦੇਖਿਆ, ਰੋਟਾਵੇਟਰ ਰੋਟਾ।
ਮੈਂ ਭਾਰਤੀ ਕਿਸਾਨ ਏਕਤਾ ਆਜ਼ਾਦ ਵੱਲੋਂ ਸੂਬੇ ਦਾ ਆਗੂ ਦਿਲਬਾਗ ਸਿੰਘ ਹਰੀਗੜ੍ਹ ਜੀ। ਅੱਜ ਜਿਹੜਾ ਸਾਡੇ ਦੋ ਫੋਰਮਾਂ ਵੱਲੋਂ ਇਹ ਸੱਦਾ ਦਿੱਤਾ ਗਿਆ ਸੀ, ਉਸ ਨੂੰ Punjab ਦੇ ਵਿੱਚ ਭਰਵਾਂ ਸਮਰਥਨ ਮਿਲਿਆ। ਸਾਡੇ ਦੁਕਾਨਦਾਰ ਭਰਾਵਾਂ ਨੇ, ਵਪਾਰੀ ਭਰਾਵਾਂ ਨੇ, ਮੁਲਾਜ਼ਮਾਂ ਨੇ, ਟਰੱਕ ਆਪਰੇਟਰਾਂ ਨੇ, ਬੱਸ ਆਪਰੇਟਰਾਂ ਨੇ ਵੱਡੀ ਪੱਧਰ ਤੇ ਆ ਜਿਹੜੇ ਆਪਦੇ ਸੰਦ ਸਾਧਨ ਆ ਜਿਹੜੇ ਉਹ ਖੜ੍ਹਾ ਕੇ ਰੱਖੇ ਆ, ਦੁਕਾਨਾਂ ਬੰਦ ਹੋਈਆਂ ਬਾਜ਼ਾਰ ਦੇ ਵਿੱਚ। ਇਸ ਕਰਕੇ ਅਸੀਂ ਸਮੂਹ ਸਾਡੇ Punjab ਵਾਸੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਪੂਰਨ ਰੂਪ ਦੇ ਵਿੱਚ ਸਾਡਾ ਪ੍ਰੋਗਰਾਮ ਉਹ ਸਫਲ ਕੀਤਾ ਹੈ।
ਦੇਖੋ, ਮੇਰਾ ਨਾਮ ਕੇਵਲ ਸਿੰਘ ਜਵੰਦਾ, ਬਲਾਕ ਸੁਨਾਮ ਦਾ ਜਨਰਲ ਸਕੱਤਰ ਹਾਂ ਜੀ ਮੈਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ।
ਇਸੇ ਦੇ ਨਾਲ ਲੱਗਦੀ ਦੂਜੀ ਗੱਲ ਆ, 4 ਦਿਨ ਪਹਿਲਾਂ ਆਪਾਂ ਵੇਖ ਲਈ, ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਮਰਿਆ।
ਜਿਹੜਾ ਸਾਡਾ ਅੱਜ ਦਾ Punjab ਬੰਦ ਹੈ, ਇਹਦਾ ਬਹੁਤ ਵੱਡਾ ਹੁੰਗਾਰਾ Punjab ਦੇ ਲੋਕਾਂ ਨੇ ਸਾਨੂੰ ਦਿੱਤਾ ਹੈ।
ਇਸ ਤੋਂ ਪਹਿਲਾਂ ਹਿੰਦੁਸਤਾਨ ਦੇ ਸਾਰੇ ਵੱਡੇ ਲੀਡਰ, ਪ੍ਰਧਾਨ ਮੰਤਰੀ, ਰਾਸ਼ਟਰਪਤੀ ਜੋ ਮਰਦੇ ਨੇ, ਰਾਜ ਘਾਟ ਦੇ ਵਿੱਚ ਉਹਨਾਂ ਦਾ ਸੰਸਕਾਰ ਹੁੰਦਾ, ਉੱਥੇ ਸਮਾਧੀ ਬਣਾਈ ਜਾਂਦੀ ਹੈ।
ਭਾਵੇਂ ਕੋਈ ਵਪਾਰੀ ਵਰਗ ਹੈ, ਭਾਵੇਂ ਮਜ਼ਦੂਰ ਵਰਗ ਹੈ, ਕਿਸੇ ਤਰ੍ਹਾਂ ਦਾ ਵੀ ਵਰਗ ਹੈ, ਮੁਲਾਜ਼ਮ ਵਰਗ ਆ ਗਏ ਤੇ ਕਿਸਾਨ, ਮਜ਼ਦੂਰ, ਟੋਟਲ ਵਰਗਾਂ ਨੇ ਸਾਡਾ ਸਾਥ ਦਿੱਤਾ।
ਤੇ ਮਨਮੋਹਨ ਸਿੰਘ ਨੂੰ ਕਹਿਣ ਲੱਗੇ ਚੱਕ ਕੇ ਇੱਥੋਂ ਪਰਲੇ ਪਾਸੇ ਲੈ ਜਾਓ।
ਤੁਸੀਂ ਦੇਖ ਸਕਦੇ ਹੋ ਸਾਰੇ ਬਾਜ਼ਾਰ ਨੇ ਜਿਹੜੇ ਉਹ ਬਿਲਕੁਲ ਬੰਦ ਪਏ ਨੇ।
ਕਿਉਂ ਕਹਿਤਾ? ਕਿਉਂਕਿ ਉਹ ਸਰਦਾਰ ਹੈ, ਸਿੱਖ ਚਿਹਰਾ ਹੈ।
ਜਿਹੜੇ ਫਲਾਂ ਵਾਲੇ, ਸਬਜ਼ੀ ਰੇਹੜੀ ਫੜੀ ਟੋਟਲ ਬੰਦ ਹੈ ਜੀ।
ਸਾਡੇ ਸਿੱਖ ਪ੍ਰਧਾਨ ਮੰਤਰੀ ਨੂੰ ਜਿਹੜਾ ਇੱਕੋ ਇੱਕ ਇੰਡੀਆ ਦਾ ਸਾਰਿਆਂ ਤੋਂ ਵੱਧ ਪੜ੍ਹਿਆ
ਸਬਜ਼ੀ ਮੰਡੀ ਦੀਆਂ ਅੱਜ ਟੋਟਲ ਬੰਦ ਨੇ।
ਜਿਹੜੇ ਲੋਕਾਂ ਨੇ ਤੁਹਾਨੂੰ ਸਾਥ ਦਿੱਤਾ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਧੰਨਵਾਦ ਕਰਨਾ ਚਾਹੁੰਦੇ?
ਲਿਖਿਆ, ਸਾਰਿਆਂ ਤੋਂ ਵੱਧ ਸਫਲ ਪ੍ਰਧਾਨ ਮੰਤਰੀ ਰਿਹਾ, ਉਸ ਦਾ ਸੰਸਕਾਰ ਰਾਜਘਾਟ ਦੇ ਵਿੱਚ ਮੋਦੀ ਨੇ ਕਰਨ ਨਹੀਂ ਦਿੱਤਾ ਹੈ।
ਅਸੀਂ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਹੈ, ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਆਪਦੇ ਸਿਰ ਮੱਥੇ ਲਾਉਣਾ, ਬਹੁਤ ਕੋਟਨ ਕੋਟਨ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਸਾਡੇ ਜਿਹੜਾ ਦੁੱਖ ਦੀ ਰਗ ਦੇ ਮੱਲਮ ਲਾਈ ਆ ਉਹ ਲੋਕਾਂ ਨੇ ਸਾਡਾ ਸਾਥ ਦੇ ਕੇ, ਕਿਉਂਕਿ ਉਹਨਾਂ ਨੂੰ ਵੀ ਪਤਾ ਜੇਕਰ ਕਿਸਾਨੀ ਚਲੀ ਗਈ ਤਾਂ ਬਚਣਾ ਉਰੇ ਕਿਸੇ ਨੇ ਵੀ ਨਹੀਂ।
ਹੁਣ ਤੁਸੀਂ ਇਹ ਦੇਖ ਲਓ ਕਿ ਸਿੱਖਾਂ ਦੇ ਨਾਲ ਇਹਦੀ ਕਿੰਨੀ ਕੁ ਨਫ਼ਰਤ ਹੈ। ਦੂਜੀ ਗੱਲ, ਆਪਾਂ ਕਿਸਾਨ ਹਾਂ ਇੱਥੇ ਬੈਠੇ, ਕੁਝ ਇੱਕ ਹੋਰ ਕਿੱਤਿਆਂ ਵਾਲੇ ਨੇ ਲੋਕ ਜਿਹੜੇ ਦੁਕਾਨਦਾਰ ਨੇ, ਉਹਨਾਂ ਦੇ ਵਿੱਚ ਕੁਝ ਵਿਅਕਤੀ ਨੇ ਜਿਨ੍ਹਾਂ ਦੀਆਂ ਵਰਕਸ਼ਾਪਾਂ ਨੇ, ਕੋਈ ਟਰੈਕਟਰਾਂ ਦੀ ਵਰਕਸ਼ਾਪ, ਕੋਈ ਮੋਟਰ ਬੰਨ੍ਹਣ ਦੀ ਵਰਕਸ਼ਾਪ ਹੈ।
ਹਰ ਇੱਕ ਨੇ ਆਪਦੇ ਕਿੱਤੇ ਨੂੰ ਬਚਾਉਣਾ। ਡੱਲੇਵਾਲ ਸਾਹਿਬ ਹਰ ਇੱਕ ਦੇ ਚੁੱਲ੍ਹੇ ਦੀ ਅੱਗ ਨੂੰ ਚੱਲਦਾ ਰੱਖਣ ਲਈ ਹੀ ਆਪਦਾ ਅੱਜ 37ਵੇਂ ਦਿਨ ਤੇ 37ਵੇਂ ਦਿਨ 'ਚ ਜਿਹੜਾ ਮਰਨ ਵਰਤ ਹੈ ਉਹਨਾਂ ਦਾ ਪ੍ਰਵੇਸ਼ ਹੋ ਚੁੱਕਿਆ।
ਤੁਸੀਂ ਰਿਟਾਇਰਡ ਅਫਸਰ ਵੀ ਹੋ ਆਰਮੀ ਦੇ ਵਿੱਚੋਂ, ਤੇ ਤੁਸੀਂ ਕਿਸਾਨ ਜਿਹੜੀਆਂ ਜਥੇਬੰਦੀਆਂ ਪਹਿਲਾਂ ਵੀ ਤੁਸੀਂ ਜੁੜੇ ਹੋਏ ਸੀ ਇਸ ਸੰਘਰਸ਼ ਦੇ ਨਾਲ, ਹੁਣ ਫਿਰ ਤੁਸੀਂ ਇਸ ਸੰਘਰਸ਼ ਦੇ ਵਿੱਚ ਪੂਰੀ ਤਰ੍ਹਾਂ ਜੁੜੇ ਹੋਏ ਹੋ। ਜਿਹੜਾ ਅੱਜ ਪੰਜਾਬ ਬੰਦ ਦੀ ਕਾਲ ਸੀ ਕਿਸਾਨ ਜਥੇਬੰਦੀਆਂ ਦੇ ਵੱਲੋਂ, ਤੁਸੀਂ ਇਹਨੂੰ ਕਿਸ ਤਰ੍ਹਾਂ ਵੇਖਦੇ ਹੋ?
ਜੀ, ਮੇਰਾ ਨਾਮ ਕੈਪਟਨ ਗੁਲਾਬ ਸਿੰਘ। ਜਿਵੇਂ ਤੁਸੀਂ ਕਿਹਾ ਕਿ ਰਿਟਾਇਰਡ ਅਫਸਰ ਆਂਗੇ, ਪਰ ਅਸੀਂ ਅਫਸਰ ਬਾਅਦ ਚ ਆਂਗੇ, ਪਹਿਲਾਂ ਅਸੀਂ ਕਿਸਾਨ ਦੇ ਪੁੱਤ ਹਾਂ, ਕਿਉਂਕਿ ਇਸੇ ਜ਼ਮੀਨ ਚੋਂ ਨਿਕਲ ਕੇ ਅਸੀਂ ਆਰਮੀ ਦੇ ਵਿੱਚ ਗਏ ਸੀ। ਉੱਥੋਂ ਆਉਣ ਤੋਂ ਬਾਅਦ ਸਾਨੂੰ ਉਸੇ ਜ਼ਮੀਨ ਦੇ ਵਿੱਚ ਅਸੀਂ ਫੇਰ ਆਉਣਾ ਪੈ ਗਿਆ। ਜਿਹੜੇ ਆਰਮੀ ਦੇ ਵਿੱਚ ਜਾਂਦੇ ਨੇ ਉਹ ਵੀ ਨਾ ਕਿਸਾਨਾਂ ਦੇ ਪੁੱਤ ਨੇ, ਪਰ ਸੈਂਟਰ ਦੀ ਮੋਦੀ ਸਰਕਾਰ ਆ ਜਿਹੜੀ, ਇਹਦਾ ਜਿਹੜਾ ਵਤੀਰਾ ਕਿਸਾਨਾਂ ਪ੍ਰਤੀ, Punjab ਪ੍ਰਤੀ ਸਾਰੀ ਦੁਨੀਆ ਨੂੰ ਪਤਾ ਕਿ ਵੱਖਰੀ ਤਰ੍ਹਾਂ ਦਾ। ਮੈਂ ਅੱਜ ਗੱਲ ਕਰਦਾ ਇਸ ਬੰਦ ਦੀ। ਅੱਜ ਇਹ ਬੰਦ ਦਾ ਜਿਹੜਾ ਸੱਦਾ ਦਿੱਤਾ ਗਿਆ ਸੀਗਾ, ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ। ਜਿਵੇਂ ਪ੍ਰਧਾਨ ਜੀ ਨੇ ਵੀ ਦੱਸਿਆ, ਮੈਂ ਖੁਦ ਵੀ ਦਿੜਬੇ ਦੇ ਵਿੱਚ ਪੂਰੇ ਜਾ ਕੇ ਆਇਆ ਦੁਕਾਨਾਂ ਦੇ ਉੱਤੇ, ਪੂਰਨ ਤੌਰ ਤੇ ਸਾਰਾ ਦਿੜਬਾ ਬੰਦ ਆ। ਸਾਨੂੰ ਇਸ ਚੀਜ਼ ਦੀ ਬੜੀ ਖੁਸ਼ੀ ਆ ਕਿ ਲੋਕਾਂ ਨੇ ਸਾਡਾ ਸਮਰਥਨ ਕੀਤਾ, ਕਿਉਂਕਿ ਇਹਦੇ ਨਾਲ ਇਕੱਲੀ ਕਿਸਾਨ ਯੂਨੀਅਨ ਹੀ ਨਹੀਂ, ਬਾਕੀ ਸਾਰੀਆਂ ਯੂਨੀਅਨਾਂ ਨੇ, ਚਾਹੇ ਸਾਬਕਾ ਸੈਨਿਕ ਸੰਘਰਸ਼ ਕਮੇਟੀ ਆ, ਚਾਹੇ ਐਕਸ ਆਰਮੀ ਵੈਲਫੇਅਰ ਕਮੇਟੀ ਆ, ਚਾਹੇ ਸੰਯੁਕਤ ਜਵਾਨ ਮੋਰਚਾ, ਸਾਰਿਆਂ ਨੇ ਰਲ ਕੇ, ਬਿਜਲੀ ਬੋਰਡ, ਉਹ ਤੋਂ ਬਾਅਦ ਕਾਨੂੰਗੋ ਪਟਵਾਰੀ, ਉਹਨਾਂ ਦਾ ਵੀ ਤੁਸੀਂ ਅਖਬਾਰਾਂ ਦੇ ਵਿੱਚ ਦੇਖਿਆ ਹੋਣਾ, ਇਹਨਾਂ ਸਾਰਿਆਂ ਨੇ ਰਲ ਕੇ ਇਸ ਬੰਦ ਦਾ ਸਮਰਥਨ ਕੀਤਾ। ਅਗਰ ਇੰਨੇ ਲੋਕ ਇਸ ਬੰਦ ਦੇ ਵਿੱਚ ਨੇ, ਇੰਨੇ ਲੋਕ ਚਾਹੁੰਦੇ ਨੇ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ, ਪਰ ਸਾਨੂੰ ਅਫਸੋਸ ਆ ਕਿ ਮੋਦੀ ਸਰਕਾਰ ਦੇ ਉੱਤੇ ਇਸ ਗੱਲ ਦਾ ਬਿਲਕੁਲ ਵੀ ਅਸਰ ਨਹੀਂ। ਅਸੀਂ ਤੁਹਾਡੇ ਚੈਨਲ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਉਹਨਾਂ ਸਰਕਾਰਾਂ ਦੇ ਕੰਨਾਂ ਤੱਕ ਬੰਦ ਦੇ ਰਾਹੀਂ ਲੈ ਲਓ, ਸੰਘਰਸ਼ ਰਾਹੀਂ ਲੈ ਲਓ, ਚਾਹੇ ਡੱਲੇਵਾਲ ਸਾਹਿਬ ਦੇ ਜਿਹੜੇ ਮਰਨ ਵਰਤ ਤੇ ਬੈਠੇ ਨੇ ਉਹਦੇ ਰਾਹੀਂ ਲੈ ਲਓ, ਅਸੀਂ ਉਹ ਆਵਾਜ਼ ਮੋਦੀ ਸਾਹਿਬ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿ ਇਹਨਾਂ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਬਿਲਕੁਲ ਜਿਹਦੇ ਵਿੱਚ ਇੱਕ ਵੀ ਗੱਲ ਨਜਾਇਜ਼ ਨਹੀਂ, ਘੱਟੋ ਘੱਟ ਮੋਦੀ ਇਹੀ ਕਹਿ ਦੇਣ ਕਿ ਇਹਨਾਂ ਦੀ ਕਿਸਾਨਾਂ ਦੀ ਜਿਹੜੀ ਮੰਗ ਨਜਾਇਜ਼ ਆ, ਤਾਂ ਕਿ ਲੋਕਾਂ ਨੂੰ ਪਤਾ ਤਾਂ ਚੱਲ ਸਕੇ ਨਾ। ਇਹਦਾ ਮਤਲਬ ਮੰਗਾਂ ਜਾਇਜ਼ ਨੇ। ਜਦੋਂ ਮੰਗਾਂ ਜਾਇਜ਼ ਨੇ ਤਾਂ ਮੋਦੀ ਸਾਹਿਬ ਨੂੰ ਇਸ ਉੱਤੇ ਵਿਚਾਰ ਕਰਨਾ ਚਾਹੀਦਾ। ਇੱਕ ਬਜ਼ੁਰਗ ਨੇਤਾ ਡੱਲੇਵਾਲ ਸਾਹਿਬ ਜਿਹੜਾ ਪਿਛਲੇ 36 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਆ, ਉਹਦੀ ਹਾਲਤ ਦਿਨ ਵੀ ਦਿਨ ਜਿਹੜੀ ਆ ਖਰਾਬ ਹੁੰਦੀ ਜਾ ਰਹੀ ਆ, ਪਰ ਹਾਲੇ ਤੱਕ ਕੇਂਦਰ ਵੱਲੋਂ ਕੋਈ ਵੀ ਕੋਸ਼ਿਸ਼ ਨਹੀਂ ਕੀਤੀ ਗਈ ਕਿ ਡੱਲੇਵਾਲ ਸਾਹਿਬ ਦਾ ਪਤਾ ਲਿਆ ਜਾਵੇ। ਦੂਜੀ ਮੈਂ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਕਰਨਾ ਚਾਹਾਂਗਾ, ਸਾਨੂੰ ਬੜਾ ਅਚਰਜ ਹੋਇਆ ਸੁਪਰੀਮ ਕੋਰਟ ਦੇ ਉਸ ਹੁਕਮ ਦੇ ਉੱਤੇ, ਜਿਹਦੇ ਉੱਤੇ ਉਹਨਾਂ ਨੇ Punjab ਸਰਕਾਰ ਨੂੰ ਤਾਂ ਹੁਕਮ ਕਰਤਾ ਕਿ ਡੱਲੇਵਾਲ ਸਾਹਿਬ ਨੂੰ ਅਸਥਾਈ ਤੌਰ ਦੇ ਉੱਤੇ ਇੱਕ ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕੀਤਾ ਜਾਵੇ ਤੇ Punjab ਸਰਕਾਰ ਦੀ ਜ਼ਿੰਮੇਵਾਰੀ ਲਾਈ ਆ। ਇਹੀ ਆਰਡਰ ਉਹ ਕੇਂਦਰ ਸਰਕਾਰ ਨੂੰ ਕਿਉਂ ਨਹੀਂ ਕਹਿੰਦੇ? ਕਿਉਂਕਿ ਅਸੀਂ ਮਾਨਯੋਗ ਸੁਪਰੀਮ ਕੋਰਟ ਦਾ ਸਾਰੇ ਸਤਿਕਾਰ ਕਰਦੇ ਹਾਂ। ਸੁਪਰੀਮ ਕੋਰਟ ਨੂੰ ਵੀ ਚਾਹੀਦਾ ਕਿ ਕਿਸਾਨਾਂ ਦੀਆਂ ਜਾਇਜ਼ ਮੰਗਾਂ ਪ੍ਰਤੀ ਕੇਂਦਰ ਸਰਕਾਰ ਨੂੰ ਵੀ ਉਹਦੇ ਵੱਲੋਂ ਆਦੇਸ਼ ਜਾਰੀ ਹੋਣੇ ਚਾਹੀਦੇ ਨੇ, ਤਾਂ ਕਿ ਕਿਸਾਨਾਂ ਦਾ ਜਿਹੜਾ ਮਸਲਾ ਇਹ ਹੱਲ ਹੋ ਸਕੇ ਤੇ ਇੱਕ ਬਜ਼ੁਰਗ ਨੇਤਾ ਦੀ ਜਿਹੜੀ ਜਾਨ ਆ, ਜਿਹਦੀ ਖਤਰੇ ਦੇ ਵਿੱਚ ਆ, ਜਿਹੜਾ ਆਪਣੀ ਜਾਨ ਹਥੇਲੀ ਤੇ ਲੈ ਕੇ ਬੈਠਾ, ਉਹਦੀ ਜਾਨ ਨੂੰ ਬਚਾਇਆ ਜਾ ਸਕੇ। ਸਿਰਫ ਇਹਦਾ ਮਕਸਦ ਇਹੀ ਆ ਕਿ ਕੇਂਦਰ ਸਰਕਾਰ ਤੱਕ ਇਹ ਜਿਹੜੀ ਆਵਾਜ਼ ਆ ਪਹੁੰਚ ਸਕੇ।
ਉਹਨਾਂ ਦੀ ਆਪਣੀ ਮਰਜ਼ੀ ਦੇ ਰੇਟ ਨੇ।
ਅਸੀਂ ਪਹਿਲਾਂ ਤਾਂ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਹਾਂ, ਜੋ ਸਾਡੀ ਮੀਡੀਆ ਬਹੁਤ ਜ਼ਿਆਦਾ ਹੈਲਪ ਕਰ ਰਿਹਾ ਹੈ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਭੇਜ ਰਿਹਾ ਸਾਡੀਆਂ ਖਬਰਾਂ।
ਤੁਸੀਂ ਕੱਪੜਾ ਲੈਣਾ ਉੱਥੇ ਹੀ ਜਾਣਾ, ਜੁੱਤੇ ਲੈਣੇ ਨੇ ਉੱਥੇ ਹੀ ਲੈਣੇ ਨੇ, ਰਾਸ਼ਨ ਲੈਣਾ ਉੱਥੇ ਹੀ ਲੈਣਾ।
ਜਿਹੜਾ Punjab ਬੰਦ ਦਾ ਸੱਦਾ ਹੈ 30 ਤਰੀਕ ਦਾ, ਸਾਨੂੰ ਲੋਕਾਂ ਨੇ ਬਹੁਤ ਸਹਿਯੋਗ ਦੇ ਰਹੇ ਨੇ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਮੈਂ ਆਸਟ੍ਰੇਲੀਆ ਦੇ ਵਿੱਚ 6 ਮਹੀਨੇ ਲਾ ਕੇ ਆ ਗਿਆ, ਇੱਕ ਵੀ ਇਹੋ ਜਿਹੀ ਦੁਕਾਨ ਨਹੀਂ ਵਿਖਾਈ ਦਿੱਤੀ ਪੂਰੇ ਆਸਟ੍ਰੇਲੀਆ 'ਚ।
ਉਹਨਾਂ ਦਾ ਅਸੀਂ ਧੰਨਵਾਦ ਇਸ ਚੀਜ਼ਾਂ ਦਾ ਕਰਕੇ ਹਾਂ ਵੀ ਸਾਡੀ ਗੱਲ ਸੁਣ ਕੇ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਉਹ ਸਾਨੂੰ ਦੱਸ ਦਿੰਦੇ ਹਾਂ, ਕਿਸੇ ਨੂੰ ਲੰਘਾ ਦਿੰਦੇ ਹਾਂ ਵੀ ਸਾਰੇ ਦੇਸ਼ ਦੇ ਕਿਸਾਨਾਂ ਲਈ ਸਰਦਾਰ ਜਗਜੀਤ ਸਿੰਘ ਡੱਲੇਵਾਲ 35-36ਵੇਂ ਦਿਨ ਦੇ ਮਰਨ ਵਰਤ ਦੇ ਵਿੱਚ ਉੱਥੇ ਬੈਠੇ ਨੇ, ਨਾਲੇ ਚੜ੍ਹਦੀ ਕਲਾ 'ਚ ਨੇ।
ਇਹਨਾਂ ਵੀਰਾਂ ਨੂੰ, ਦੁਕਾਨਦਾਰਾਂ ਨੂੰ ਮੈਂ ਦੱਸਣਾ ਚਾਹਣਾ, ਅੱਜ ਤੁਸੀਂ ਬਿਲਕੁਲ ਨਾ ਸਮਝੋ ਇਹ ਕਿਸਾਨਾਂ ਦਾ ਧਰਨਾ ਹੈ। ਜੇ ਕਿਸਾਨ ਮਰਦਾ, ਕਾਰਪੋਰੇਟ ਅੱਗੇ ਆ ਜਾਂਦਾ ਹੈ, ਤਾਂ ਸੱਚੀ ਗੱਲ ਹੈ, ਅੰਬਾਨੀ ਅਡਾਨੀ ਨੇ ਇੱਥੇ ਸੂਰਜ ਘਾਟ ਦੇ ਵਿੱਚ 10-15 ਕਿੱਲਿਆਂ ਦਾ ਸ਼ਾਪਿੰਗ ਮਾਲ ਹੋਏਗਾ, ਆ ਸਾਰੀਆਂ ਦੁਕਾਨਾਂ ਬੰਦ ਹੋਣਗੀਆਂ।
ਸਰਕਾਰਾਂ ਬਹੁਤ ਜ਼ਿਆਦਾ, ਪ੍ਰਸ਼ਾਸਨ ਵਾਰ-ਵਾਰ ਜਾ ਰਿਹਾ ਵੀ ਕਿਸੇ ਗੱਲ ਤੇ ਕੋਈ ਗੱਲ ਇਹਨਾਂ ਦੀ ਟੁੱਟ ਜੇ, ਪਰ ਹਾਲੇ ਤੱਕ ਕੋਈ ਗੱਲ ਤੈਅ ਨਹੀਂ ਗਈ ਹੈਗੀ।
ਕਿਸਾਨਾਂ ਦੇ ਨਾਲ ਜੁੜੋ।